ਹਾਂਜੀ, ਸਵਾਗਤ ਹੈ ਜੀ ਆਪਣੇ ਚੈਨਲ ਤੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਆ, ਤੇ ਵੀਡੀਓ ਲਾਈਕ ਸ਼ੇਅਰ ਕਰਦਿਆ ਕਰੋ ਜੀ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਹੱਸਣ ਖੇਡਣ ਵਾਲੀ ਵੀਡੀਓ, ਜਰੂਰ ਦੇਖਿਓ ਸਾਰੇ।
ਚਲੋ ਆਇਓ ਮੁੰਡਿਓ, ਉਹਨੇ ਨੂੰ ਪਹਿਲਾਂ ਚੜਾਓ।
ਚਲੋ, ਕਿਹੜਾ ਬੰਦਾ?
ਚੱਲ ਛੂ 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 ਛੂ। ਚੜ੍ਹ ਚੜ੍ਹ, ਲੱਗ ਜੂ ਪਤਾ। ਮੈਂ ਚੜ੍ਹ ਜੂ ਜਮਾਂ, ਉਹ ਤਾਂ ਲੌਂਕ ਕੇ ਮੁੜਿਓ।
ਚੜ੍ਹ ਖਾਂ, ਇੰਨਾ ਟਾਈਮ ਕਿੱਧਰ ਲਾਈ ਜਾਂਦਾ? ਵੇਖੋ ਓਏ ਕਿਹੜੇ 'ਚ ਜ਼ਿਆਦੇ ਜਾਨ ਆ। ਉਹ ਕਿਵੇਂ ਆ, ਫੁੱਟ ਕੀ ਗਿਆ? ਚਲੋ, ਸਾਰਿਆਂ ਨੇ ਚੜ੍ਹਨਾ ਵਾਰੀ ਵਾਰੀ ਬਾਈ।
ਚੱਲ ਸ਼ਾਬਾਸ਼।
ਚੱਲ।
ਸ਼ਾਬਾਸ਼, ਚੱਲ।
ਉਹਨੂੰ ਹਵਾ ਥਾਵਾ ਓਏ।
ਆਇਆ ਥੱਲੇ ਹੁਣ। ਇੱਧਰ ਆ ਵੀ, ਹੁਣ ਪਰੇ ਨੂੰ ਰੱਸਾ ਲੈ ਜਾ।
ਹੱਥ ਉਹਦੇ ਹੱਥ ਥੱਕ ਗਏ ਹੋਣਗੇ, ਰਹਿਣ ਦੇ ਓਏ।
ਮੈਂ ਤਾਂ ਵੀ ਲੌਂਕ ਕੇ ਆਉਂਗਾ ਇਹਨਾਂ। ਚੜ੍ਹ ਜਾਂਦਾ, ਭਾਰੇ ਨੂੰ ਔਖਾ ਹੈ।
ਤੇ ਨਾ ਪੰਗੇ ਲਓ।
ਹੋ ਪਿਆਈ ਜਾਂਦੀ ਆ।
ਚੱਲ।
ਇਹਦਾ ਚੜ੍ਹਦਾ ਰਿਹਾ।
ਚੜ੍ਹਦਾ, ਚੱਲ ਚੱਲ ਨੰਦੂ। ਸਿਰਾ। ਚੱਲ ਚੱਲ ਬਸ, ਬਹੁਤਾ ਬਹੁਤਾ। ਚਲੋ ਚਲੋ, ਸਾਰੇ ਚੜ੍ਹਨਾ ਬਈ।
ਜੋੜੇ ਲਾਹ ਕੇ, ਜੋੜੇ ਲਾਹ ਕੇ।
ਨਹੀਂ ਨਹੀਂ, ਪੈਰਾਂ ਨਾਲ।
ਉਹ ਜੋੜੇ ਪਕੜਨੇ ਪਾਉਂਦੇ, ਤੁਹਾਨੂੰ ਕੀ ਪਤਾ ਹੈ?
ਓਏ, ਇੱਕ ਜਣਾ ਇੱਧਰ ਆਇਓ, ਵੀਡੀਓ ਸ਼ੂਟ ਕਰੋ ਬਾਈ। ਉਹ ਮੈਂ ਵੀ ਟਰਾਈ ਕਰੂੰਗਾ, ਆਇਓ।
ਜੇ ਹੱਥ ਸਹੀ ਕਰਨੇ ਹੋਣ ਨਾ।
ਲੱਭੀ ਬਣਾਈਂ ਯਾਰ।
ਸਹੀ ਹੋਣ ਚਾਚਾ, ਭਾਵੇਂ ਤੂੰ ਕੱਲੇ ਹੱਥਾਂ ਨਾਲ ਚੜ੍ਹ ਕੰਮ ਕਰਦਾ ਤਾਂ।
ਘੈਂਟ ਬਣਾਈ ਆ।
ਉਹ ਜੋੜੇ ਦੀ ਪਕੜ ਪਾਉਂਦੇ।
ਛੱਡ ਦੇ।
ਆ ਲਓ ਵੀ, ਆ ਲਊਗਾ ਪੰਗਾ, ਵੇਖੀ ਜਾਈਂ ਮੇਰਾ ਯਾਰ, ਪੋਲਾ ਜੋੜੇ ਲਾਹੀ ਜਾਂਦਾ।
ਚੱਲ ਪੋਲੇ, ਪੋਲੇ ਬੂਟ ਲਾਹ ਦੇ, ਪੋਲੇ ਦੀ ਬਣਾ। ਬਾਹਲੀ ਤਿਆਰੀ ਕੀਤੀ ਜਾਂਦਾ।
ਹੱਥ ਭਰਾਵਾ ਮੇਰੇ, ਆਹ ਕੀ ਕਰ ਲਿਆ? ਆਹ ਕੀ ਹੋ ਗਿਆ ਓਏ?
ਮੇਰੇ ਬਾਹਲੀ ਲੱਗੂ ਬਲੈਕ। ਆਹ ਖੰਨੇ ਨੇੜੇ ਤੇ ਪਤੰਦਰ ਦੇ ਗਏ।
ਆ ਫੇਰ ਚੜ੍ਹ ਕਿਉਂ? ਉਤਰਿਆ। ਚੱਲ, ਉਹ ਵੀ ਆਇਆ। ਉਹ ਵੀ ਆਇਆ। ਚਾਚਾ ਜਮਾਂ ਤਾਂ ਪੈ।
ਸਿਰਾ ਬਣਾ ਇਹਦੀ।
ਆ ਭਖੜਾ ਮਰਾ ਲਿਆ ਉਹਨੇ।
ਉਹ ਭਖੜਾ ਯਾਰ।
ਹੱਥਾਂ 'ਚ ਜਾਨ ਵਾਲੀ
ਭਖੜਾ।
ਬਣਾਈ ਆ, ਬਣਾਈ ਆ, ਇਹਦੀ ਵਿੱਚ ਜਾ ਕੇ ਬਣਾ, ਸਾਰੇ ਦੀ ਬਣਾ ਪਿੱਛੇ।
ਭਖੜਾ ਵਾਲਾ ਆਵੇ, ਭਖੜਾ ਵਾਲਾ ਹੈ।
ਹੱਥਾਂ 'ਚ ਜਾਨ ਵਾਲੀ ਪੈਂਦੀ ਓਏ।
ਭਖੜਾ ਚੱਕਣ ਲੱਗ ਗਿਆ ਨਾ ਦਾ ਦਾਵਾ ਕਹਿੰਦਾ ਭਖੜੇ ਚੱਕ ਕਰਦੇ।
ਉਹ ਨਹੀਂ, ਭਖੜਾ ਪੈਰਾਂ 'ਚ ਵੱਜਦਾ ਥੱਲੇ।
ਨਹੀਂ ਚਾਚਾ, ਓਏ ਥੱਲੋਂ ਚੱਕ ਦੇ।
ਓਏ ਅੰਗੂਠੇ ਚ ਭਲੇ ਮੋਟਾ ਕਿੱਡਾ ਓਏ, ਕੈਸਾ ਆਦਮੀ ਹੈ।
ਇਹ ਨਹੀਂ ਪੈਂਦਾ ਅੰਗੂਠੇ 'ਚ।
ਕੈਸਾ ਆਦਮੀ ਹੈ।
ਨਾ ਨਾ, ਥੱਲੇ ਪਹਿਲਾਂ ਗ੍ਰਿਪ ਬਣਾ ਪੈਰਾਂ ਦੇ ਹਿਸਾਬ ਨਾਲ ਜਾਏਗਾ।
ਤੇ ਤਾਂ ਕਿੱਥੇ ਹੈਗਾ?
ਇਹ ਆ ਬੋਲਾ ਬੋਲਾ ਯਾ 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 ਜਾਉਂ ਬਾਵਾ ਹੜਦਾ ਨਹੀਂ ਆ ਸੋਚਦਾ ਵਾ।
ਵੀਡੀਓ ਮੈਂ ਕੱਤੀ ਇਹਦੀ ਬਣਾ ਯਾਰ।
ਚੱਲ ਨਾ ਜੋਰਿਆ।
ਉਹ ਸਾਡੀ ਬਣਾ, ਸਾਰੇ ਦੀ ਬਣਾ ਲੱਭੀ। ਹੱਥੀਆਂ ਖੇਡੀਆਂ ਕਰੀਏ ਜਿਹੜੇ ਬੰਦੇ ਹੱਸਦੇ ਨੇ ਕਿ ਨਹੀਂ।
ਉਹ ਚਾਹੀਦਾ ਨਹੀਂ ਆਪਣੀ ਛੋਟਾ
ਉਹ ਵੇਖੇ ਬੋਲੇ ਦੀ ਬਣਾ, ਚੜੀ ਨਹੀਂ ਦੂਰੀ ਤੋਂ ਬੋਲ ਬੋਲੇ।
ਹੁਣ ਨਹੀਂ ਬੋਲਦਾ।
ਉਹ ਜਾਣਦੇ ਯਾਰ।
ਚੜੀ ਦਾ ਨਹੀਂ ਹਨਾ ਓਏ। ਮਾਰੋ
ਨਹੀਂ ਚੜੀ
ਬਾਵੀ
ਇੱਧਰ ਹੀ ਆ।
ਰਹਿ ਗਿਆ।
ਬਾਵੀ ਸਰਾ ਚੱਲ
ਉਹ ਵਜਨ ਬਾਲਾ
ਜ਼ੋਰ ਨਹੀਂ ਟੈਕਨੋਲੋਜੀ ਦਾ।
ਚੜੀ ਚੱਲ ਚੜੀ ਤੂੰ ਚੱਲ ਗਿਆਨੀ।
ਚੜੀ ਤੇ ਭਾਰ ਵਾਲਾ।
ਮੈਨੂੰ ਜਾਣ ਦੇ ਮੜਾਇਆ,
ਨਹੀਂ,
ਉਹ ਵਜਨ ਦਾ ਫਰਕ ਹੁੰਦਾ, ਭਾਰ ਵਾਲਾ ਹੈ।
ਮੈਨੂੰ ਮੱਥਾ ਟੇਕਣ ਦੇ ਮੜਾਇਆ।
ਇੱਕ ਤਾਂ ਹੱਥ ਜ਼ੋਰ ਮਾਰਦੇ ਆ, ਇੱਕ
ਭੁੱਲਾ 80 ਕਿਲੋ ਭਾਰ ਆ,
ਚੱਲ ਸਾਰਾ
ਥੱਲੋਂ ਪੈਰ ਜ਼ੋਰ ਮਾਰਨ, ਫੇਰ ਜਾਂਦਾ ਬੰਦਾ ਤਾਂ।
ਫੇਰ ਹੀ ਜਾਂਦਾ। 80 ਕਿਲੋ ਵਜਨ ਥੋੜਾ।
ਮੈਂ ਕਿਹਾ ਕਿਤੇ ਉਹ ਬੰਦਾ ਹੀ ਸੁੱਤਾ ਪਿਆ ਵਾ।
ਚੱਲ
ਗਿਆਨੀ, ਪੈਰਾਂ ਦਾ ਜ਼ੋਰ ਮਾਰ ਥੱਲੋਂ, ਫੇਰ ਜਾਏਗਾ।
ਗਿਆ ਗਿਆ ਗਿਆ, ਪਹੁੰਚ ਗਿਆ, ਚੱਲ ਗਿਆ, ਅੜੀ ਓਏ ਪਹੁੰਚ ਗਿਆ, ਪਹੁੰਚ ਗਿਆ,
ਨਹੀਂ ਚੜ ਜੂਗਾ, ਚੜ ਜੂਗਾ। ਪੈਰਾਂ ਦਾ ਜ਼ੋਰ ਮਾਰ, ਪੈਰਾਂ ਦਾ ਥੱਲੋਂ, ਪੈਰਾਂ ਦਾ ਜ਼ੋਰ। ਚੜੀ ਦਾ ਬੰਦਾ ਜਾਂਦਾ ਜੋ ਥੱਲੇ ਆਉਣੇ ਹੱਥ। ਪੈਰਾਂ ਦਾ ਕਹਿੰਦੀ, ਪੈਰਾਂ ਦਾ, ਪੈਰਾਂ ਦਾ, ਪੈਰਾਂ ਦਾ ਜ਼ੋਰ ਮਾਰ, ਪੈਰਾਂ ਦਾ, ਪੈਰਾਂ ਦਾ ਮਾਰ, ਪੈਰਾਂ ਦਾ, ਪੈਰਾਂ ਦਾ, ਫੇਰ ਜਾਏਗਾ ਤਾਂ।
ਪਹੁੰਚ ਗਿਆ, ਪਹੁੰਚ ਗਿਆ। ਸ਼ਾਬਾਸ਼। ਨਹੀਂ ਮੁੜਿਆ। ਬਸ ਬਸ ਬਸ, ਰੱਸਾ ਫੜਨਾ। ਚੱਲ
ਪਾਲੇ ਨੂੰ ਹੱਥ ਲਾ ਕੇ
ਮਾਰ ਪੈਰਾਂ ਦਾ।
ਚੱਲ, ਮੈਂ ਰੱਸਾ ਫੜ ਲਿਆ।
ਇੱਥੇ ਖੜ ਕੇ ਕਹਿੰਦੇ ਬਈ ਇੱਥੋਂ ਥੱਲੇ ਤਾਂ ਉਤਰੀ ਦਾ ਨਹੀਂ।
ਪੌੜੀਆਂ ਤੇ ਆ ਜਾ ਇੱਧਰ ਦੀ।
ਭਾਈ ਥੱਲੇ ਲੈ ਕੇ ਜਾਓ ਯਾਰ ਹੁਣ ਤੇ
ਓਏ ਇੱਧਰ ਪੌੜੀਆਂ ਤੇ ਆ ਜਾ।
ਹੁਣ ਹੱਥ ਛਿੱਲੇ ਜਾਣਗੇ। ਨਹੀਂ, ਇਹ ਪੈਰਾਂ ਨਾਲ ਜਾਂਦਾ ਬੰਦਾ।
ਝੂਟੇ ਦੇ ਦੋ ਗਿਆਨੀ।
ਨਹੀਂ ਨਹੀਂ, ਹੱਥ ਛਿੱਲੇ ਜਾਂਦੇ ਆ, ਵੇਖੀ ਆਈ ਹੁਣ ਤਾਂ ਛੱਡ ਛੱਡ ਆਈ ਜਾਂਦਾ ਨਾ, ਇੱਕੋ ਦਮ ਹੀ ਆਊਗਾ ਫਿਰ ਥੱਲੇ ਜਦੋਂ ਨਹੀਂ ਤਰੀਕਾ, ਹਾਂ,
ਇਹ ਤੂੰ ਤਰੀਕਾ ਚਾਹੀਦਾ,
ਗਿਆਨੀ ਦੇ ਵੀ ਲਾ
ਪੈਰਾਂ ਨਾਲ ਵੱਧ ਜਾਂਦਾ ਬੰਦਾ।
ਤਰੀਕਾ ਚਾਹੀਦਾ।
ਇੱਕ ਹੋਰ ਚੜ ਕੇ ਮੈਂ
ਜਾ ਜਾ ਜਾ।
ਇੱਧਰ ਦੀ ਚੜ ਜਾ।
ਹੁਣ ਨਹੀਂ ਚੜੀਦਾ। ਪੈਰਾਂ ਦੇ ਭਾਰ ਨਾਲ ਜਾਂਦਾ ਬੋਲੇ।
ਗਿਆਨੀ
ਪੋਲਾ ਪੋਲਾ ਦੁਬਾਰੇ।
ਸੁਖਰਾਜ ਚੜ ਗਿਆ।
ਵੀਡੀਓ ਨਾ ਬਣਾ ਯਾਰ।
ਪੋਲਾ ਪੈਟ ਆਈ ਜਾਂਦਾ ਵੀ ਪੈਰ ਕਿਵੇਂ ਉਹਨਾਂ ਐਡਾ ਮੋਟਾ ਸੁਖਰਾਜ ਇੱਧਰ ਦੀ ਚੜੀ ਜਾਂਦਾ।
ਇਹ ਜਗਾੜ ਹੋਣਾ ਚਾਹੀਦਾ।
ਇਹਦਾ ਝੂਟੇ ਦਿੰਦਾ ਯਾਰ।
ਸੁਖਰਾਜ ਇੱਧਰ ਦੀ ਵੀ ਨਹੀਂ ਚੜ੍ਹਦਾ।
ਬਾਹਲਾ ਉੱਚਾ, ਬਾਹਲਾ ਉੱਚਾ ਨਹੀਂ ਚੜੀਦਾ।
ਆ ਬੜਾ ਉੱਚਾ।
ਇੱਧਰ ਦੀ ਨਹੀਂ ਚੜੀਦਾ।
ਪੋਲੇ ਨੂੰ ਲਾ ਯਾਰ, ਪੋਲੇ ਨੂੰ ਚੜਿਆ ਨੀ ਜਾਂਦਾ।
ਕਿਧਰੇ ਗੂਠਾ ਏਡਾ ਚੌੜਾ ਕਿਵੇਂ ਹੋ ਜਾਊਗਾ, ਐਡਾ ਹੀ ਜਾਂਦਾ ਪੈਰ। ਨਹੀਂ, ਆ ਬੜਾ ਬੰਦ ਆਊ ਹਾਂ, ਬੜਾ ਗ੍ਰਿਪ ਬੰਦ ਆਊ।
ਹਾਂ।
ਜੇ ਬੰਦਾ ਨਾ ਜੇ ਉਹ ਦੱਸਦਾ ਹੁੰਦਾ ਦੂਜਾ
ਇਹ ਬਾਈ ਕਬੱਡੀ ਵਾਲੇ ਚੜਦੇ ਆ ਜਿਹੜੇ ਜੱਫੇ ਵਾਲੇ ਆ।
ਪੋਲੇ ਦੋਨੇ ਪੈਰ ਲੈ ਕੇ ਚੜ, ਦੋਨੇ ਪੈਰ ਲੈ ਕੇ ਚੜ ਜਾ।
ਗੋਪੀ ਫਰੰਦੀਪੁਰ ਗਿਆ, ਜੇ ਕਹਿੰਦਾ ਬੰਦਾ ਖਾਲ ਵਾਲੀ ਅਸਲੇ ਤੋਂ ਬੋਰੀ ਨਿਚੋੜਦਾ ਰਵੇ ਨਾ, ਬੰਦਾ ਗ੍ਰਿਪ ਇੰਨਾ ਤਕੜਾ ਹੁੰਦਾ।
ਉਹ ਕੀ ਰਹਿ ਗਿਆ ਬਾਬੀ ਦੀ ਬਣਾਓ ਪਹਿਲੇ।
ਉਹ ਵੀ ਆਇਆ ਮਾੜਾ ਇਹਦਾ ਚੜ।
ਪੋਲੇ ਕਰੇਗਾ ਟਰਾਈ ਇੱਕ ਵਾਰੀ ਹੋਰ?
ਨਾ ਭਰਾਵਾ, ਗੁੱਟਾ ਟੁੱਟ ਜੂ, ਧੌਣ ਤੜਾ ਲਾਂਗੇ ਮੁੜ ਕੇ।
ਜਾਣ ਦੇ।
ਬੂਟ ਲਾ ਤੇ 10 ਮਿੰਟ ਬੂਟਾਂ ਤੇ।
ਸਰੀਰ ਗਰਮ ਹੋ ਗਿਆ ਬਈ ਪੂਰਾ।
ਤੇ ਹੋਰ।
ਪੋਲੇ ਬੂਟ ਬਾਟ ਲਾਏ ਹਨਾ ਚੰਗੇ।
ਬਾਲਾ ਔਖਾ ਭਰਾ,
ਨਾ ਜਾ ਤਾਂ ਵੜਦਾ ਮੇਰੇ ਸਰੀਰ ਚ ਨਾ।
ਨਹੀਂ ਚਲੋ ਅੱਜ ਲੌਂਕ ਕੇ ਨਾ ਹੁਣ ਲੌਂਕ।
ਭੁੱਲ ਕੇ ਜ਼ਿੰਦਗੀ 'ਚ ਇਹੋ ਜਿਹਾ ਪੰਗਾ ਨਾ ਲਿਆ।
ਨਹੀਂ ਨਹੀਂ ਪੋਲੇ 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 ਇਹਦੇ ਤੇ ਲੌਂਕ ਲਾੜੀ ਜਿਹੜਾ ਸਾਰਿਆਂ ਨਾਲੋਂ ਵੱਧ ਟਾਈਮ ਲੌਂਕੂਗਾ।
ਟਾਈਮਰ ਲਾਈ ਟਾਈਮਰ। ਉਹ ਬਈ ਵੈਰ ਵਾਲਾ ਹੁੰਦਾ ਐ ਲੋ ਟਾਈਮ।
ਨਾ
ਚੱਲ ਪੋਲੇ
ਓਏ ਟਾਈਮ ਲਾ, ਮੈਂ ਜਦੋਂ ਟਾਈਮ ਲਾ ਲਿਆ ਦੱਸ ਦੂੰ, ਮੈਂ ਲਾਉਂਗਾ।
ਆਹਾ
ਬਾ ਵੀਡੀਓ ਚੱਲੀ ਜਾਂਦੀ ਆ, ਮੈਂ ਦੱਸ ਦੂੰ ਤੈਨੂੰ। ਮੈਂ ਪਹਿਲਾਂ ਇੱਕ ਇੱਕ ਉਹ ਕਰੋ ਯਾਰ।
ਲਾ ਲਿਓ ਇੱਧਰ ਲੈ ਤੇ।
ਪੋਲੇ ਮੱਥਾ ਟੇਕ ਕੇ ਯਾਰ।
ਮੈਂ ਟਾਈਮ ਹੀ ਨੋਟ ਕਰੀ ਜਾਂਦਾ, ਮੱਥਾ ਟੇਕੀ ਜਾਂਦਾ ਮੈਂ।
ਓਏ ਟਾਈਮਰ ਲਾ ਲਈ, ਜਦੋਂ ਦੱਸ ਦੀ ਜਗ੍ਹਾ ਮੈਂ 2 ਮਿੰਟ ਲਾਉਂਕਣਾ।
ਚੱਲ ਚੱਲ
ਲਾ ਲਿਆ ਟਾਈਮਰ।
ਪੀਟੂ ਪਹਿਲਾਂ ਨਾ ਲੱਗਿਆ।
ਹੱਥ ਨਹੀਂ ਪਤਾ ਬੋਲੇ ਬਾਤੇ ਯਾਰ, ਇੱਟਾਂ ਧਰ ਲਾ ਯਾਰ, ਕੱਦ ਛੋਟਾ।
ਲੱਭੀ ਦਾ ਅੱਧਾ ਮਿੰਟ ਲੱਗ
ਝੱਗਾ ਲੋਡ ਕਰ ਓਏ।
ਦੂਰ ਹੋ ਗਏ ਫੇਰ।
10 ਸਕਿੰਟਾਂ ਤੇ ਲੌਂਕਿਆ। ਇੱਟਾਂ ਹੀ ਛੱਡਤੀਆਂ।
ਮੇਰਾ ਯਾਰ ਠੂਆ ਯਾਰ ਡਿੱਗੂਗਾ।
ਯਾਰ
ਠੂਆ ਯਾਰ ਡਿੱਗੂ ਮੇਰਾ ਯਾਰ।
ਜਿਹੜਾ ਜ਼ਿਆਦਾ ਹਿੱਲੂ ਉਹ ਛੇਤੀ ਆਊਗਾ।
ਆਇਓ ਆਇਓ।
ਉਹ ਵੀਡੀਓ ਬਣੀ ਜਾਂਦੀ ਆ ਓਏ। ਆ ਪੁਲਿਆ ਆ ਗਿਆ, ਆ ਗਿਆ।
ਇੱਕ ਤਾਂ ਬੋਲਣੋਂ ਤਾਂ ਹਟਦੇ ਨਹੀਂ, ਹਾਸੀ ਨਿਕਲਦੀ ਆ ਲੌਂਕਿਆਂ ਦੀ। 40 ਸਕਿੰਟ ਹੋਏ। ਓਏ ਹਾਸੀ ਕਢਾਉਣ ਵਾਲੀ ਕਹਿੰਦਾ ਚੁੱਪ ਕਰਕੇ ਖੜ ਜਾਓ।
ਸਕਰਾਜ ਆਇਆ, ਸਕਰਾਜ ਦਾ ਟਾਈਮ ਨੋਟ।
ਉਹ ਸਕਰਾਜ ਆ ਗਿਆ।
ਹਾਸੀ ਕਢਾਉਂਦੇ ਬੰਦੇ ਦੀ ਇਹ।
ਉਹ ਮਿੰਟ ਲਾ ਓਏ।
1 ਮਿੰਟ ਦਾ 15 ਸਕਿੰਟ ਲੱਗਿਆ।
ਹਾਸੀ ਕਢਾਈ ਜਾਂਦੇ, ਚੁੱਪ ਹੋ ਗਿਆ ਬੰਦਾ।
ਵੀਡੀਓ ਬਣ ਗਈ ਬੋਲੇ ਤੇਰੀ ਓਏ।
ਪੱਟ ਦੀ ਭਰਾਵਾ ਓਏ।
ਕੱਟ ਦੇਂਗੇ ਯਾਰ।
ਐਵੇਂ ਕਰ ਪਾਵਾਂਗੇ ਤੈਨੂੰ।
ਬਸ ਹੋ ਗਏ 2 ਮਿੰਟ।
ਨਹੀਂ।
20 ਸਕਿੰਟ ਹੀ ਲਾਏ ਨੇ ਤਾਂ। ਅਗਲਾ ਬੰਦਾ ਆਓ ਬਈ। ਬੋਲੇ ਇੱਟਾਂ ਧਰ ਲਾ ਓਏ, ਕੱਦ ਛੋਟਾ ਹੈ।
ਹਾਸੀ ਨਾ ਕਢਾਇਓ ਬਾਈ।
ਮੱਥਾ ਟੇਕ ਕੇ ਬੋਲੇ। ਬੋਲੇ ਫਿਰ ਕੀ ਨਹੀਂ ਕਰਦਾ। ਬੋਲਾ ਫੇਰ ਕਹਿੰਦਾ ਇੱਕ ਵਾਰੀ ਫੇਰ ਲਾ ਕੇ ਵੀ ਨਾ। ਉਧਰ ਸਾਡੇ ਬੰਦੇ ਪੋਲ ਟੱਪਦੇ ਹੋਏ।
ਤੁਸੀਂ ਆਹ ਕਰਕੇ ਆਓ, ਡਰਿਲ ਕਰਕੇ ਆਓ।
ਓਏ ਮੈਂ ਉਹਦੇ ਉੱਤੇ ਟੱਪ ਕੇ ਆਇਆ।
ਟੱਪ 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 ਯਾਰ।
ਤੇਰੇ ਕੱਦ ਜਿੰਨੀ ਉੱਚੀ ਆ। ਭੱਜ ਕੇ ਟੱਪ, ਭੱਜ।
ਬੋਲਾ ਪੂਰੀ ਵਾਹ ਲਾਊ ਬਈ, ਹਟਦਾ ਨਹੀਂ ਜੱਟ ਤਾਂ।
ਬਾਈ ਇਹ ਇੱਟਾਂ ਉੱਟਾਂ ਚੱਕ ਕੇ ਬੰਦਾ ਮੂੰਹ ਬਣਾ ਲੈ।
ਹਾਂ, ਇੱਟਾਂ ਚੱਕ ਦੇ। ਨਾ ਚੱਕ ਨਾ ਪੈਰ ਲਾ। ਫਿਰ ਤਾਂ ਕਰੀ ਖੜਾ 2 ਮਿੰਟ ਪੂਰੇ ਹੋਏ। ਉਹ ਡਿੱਗ ਪਿਆ। ਇਹ ਜਿੱਤ ਗਿਆ ਬਾਈ ਜਮਾਂ ਮੈਚ।
ਚਲੋ ਇੱਧਰ ਆ ਜਾਓ ਹੁਣ।
ਚਲੋ ਚੱਲ ਓਏ, ਸਾਰਿਆਂ ਨੇ ਆਉਣਾ ਵਾਰੀ ਨਾਲ। ਚਲੋ। ਚਲੋ ਓਏ, ਅਗਲਾ ਬੰਦਾ ਆਓ ਅਗਲਾ। ਕਿਵੇਂ ਹੁੰਦੀ ਹੈ ਬੋਲੇ, ਦੱਸੀ ਯਾਰ ਬਾਈ। ਬੋਲੇ ਚੱਲ ਤੂੰ ਕਰਕੇ ਦਿਖਾ ਪ੍ਰੈਕਟੀਕਲ।
ਐ ਪਲਾਂਗ।
ਚੱਲ ਤੂੰ ਕਰਕੇ ਦਿਖਾ, ਪ੍ਰੈਕਟੀਕਲ ਕਰ।
ਉਹ ਬਾਈ ਨੀਵਾਂ ਕਿਉਂ ਦੰਦ ਚ ਮਾੜਾ ਜਿਹਾ ਗਿੱਟਾ ਅੜ ਗਿਆ ਦੰਦ ਸਾਰੇ।
ਉਹ ਐ ਕਿੰਨਾ ਬੋਲੇ ਅੱਗੇ ਵੀ ਡਿੱਗਿਆ ਹੀ ਸੀ ਇੱਕ ਵਾਰੀ।
ਮਾਰੋ ਛਾਲ ਭੱਜ ਕੇ।
ਹਾਂ, ਉਹ ਮਾਰ ਲਓ, ਉਹ ਸੌਖੀ।
ਚਲੋ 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 ਹਨਾ।
ਉਧਰੋਂ ਤਾਂ ਟੱਪਿਆ ਜਾਊਗਾ। ਉਧਰੋਂ ਟੱਪਿਆ, ਉਧਰੋਂ ਉੱਚਾ ਪਾਸਾ।
ਚਲੋ।
ਐਨਕ ਐਨਕ ਹੁਆ ਤਾਂ।
ਚਲ ਬਾਈ ਅਗਲਾ ਜਗਸੀਰ ਚੱਲ। ਰੈਡੀ ਸਟੈਡੀ ਗੋ।
ਵੇਖਾਂ ਟੱਪ ਕੇ ਐਡਾ ਉੱਚਾ ਟੱਪਿਆ ਨਹੀਂ ਜਾਣਾ। ਦੇਖ ਲੈ, ਨਹੀਂ ਰਹਿਣ ਦੇ।
ਆਹ ਤਾਂ ਟੱਪ ਹੀ ਹੁੰਦਾ।
ਚੱਲ।
ਤੇਰਾ ਯਾਰ ਮਾਂ ਟੱਪਿਆ ਨੀ।
ਥੱਲੇ ਕਰ।
ਚੱਲ ਆਈ ਵੀਰ।
ਦੂਜੇ ਨੰਬਰ ਤੇ ਕਰਦੇ ਜਮਾ।
ਨਾ ਨਾ, ਉੱਥੇ ਹੀ ਰਹਿਣ ਦੇ ਬੋਲੇ, ਉੱਥੇ ਹੀ।
ਉਹ ਨਹੀਂ ਟੱਪੀ ਦਾ ਕਿਉਂ ਐਵੇਂ ਮੂੰਹ ਬਣਾਵਾਂਗੇ ਕਰਦੇ ਯਾਰ। ਪਰ ਇਹ ਪੈਪ ਡੇਗਦੀ ਨਹੀਂ ਜੀ, ਅੜਕੀ ਹੁੰਦੀ ਉਹ ਡੇਗ ਦਿੰਦੀ ਆ, ਪਰਾਂ ਨੂੰ ਜਾਂਦੀ ਆ।
ਹਾਂ, ਇਹ ਡਿੱਗ ਪੂ ਨਾਲ ਹੀ ਆਜੂ।
ਨੀਵਾਂ ਕਰਦੀ ਹੁਣ, ਨੀਵਾਂ ਕਰਦੇ।
ਇੰਨੇ ਚ ਕਰ ਦਿਆਂ।
ਅਗਲਾ ਜਮਾ ਤੈਨੂੰ ਦੱਸਦੇ ਆ ਇਸ ਤਾਂ ਜਮਾ ਪਹਿਲੇ ਜੀ ਕਰ।
ਆ ਲੱਤ ਉੱਚੀ, ਆ ਲੱਤ, ਆ ਲੱਤਾਂ ਪਹਿਲਾਂ ਚੱਕ ਲਈ ਪਹਿਲਾਂ।
ਮੇਰੀ ਸੁਣ ਲਓ ਗੱਲ, ਸਾਲਾ ਦਾ ਮਰੀ ਨਾ ਆਖਰੇ ਸੋਚਦਾ ਪਈ।
ਇਹਦੇ ਚ ਤਾਂ ਟੱਪ ਹੀ ਜਾਵਾਂਗੇ।
ਚੱਲ ਬਾਈ।
ਆ ਗਏ। ਇਹਦੇ ਚ ਤਾਂ ਟੱਪ ਹੀ ਜਾਵਾਂਗੇ।
ਵਧੀਆ ਪੈਪ ਚੱਲਦੀ ਮੈਂ।
ਆ ਗਿਆ ਨੀ ਰੋਲਾ।
ਇਹ ਸਰਦਾਰ
ਓਏ ਬੜੀ ਬੋਲੇ ਉੱਚੀ ਕਰੀ ਬੜੀ ਇੱਕ ਇੱਕ ਅੱਧੀ ਕਰ।
ਪੈਂਟ ਪੀੜੀ ਆ।
ਨਜ਼ਾਰਾ ਤਾਂ ਖੇਰ ਚਾਹ ਖੇਰੇ ਰਹਿਣਾ ਜੀ। ਬੜੀ ਉੱਚੀ ਕਰ ਦੇ।
ਗੜਬੜੀ ਕਿਹੜਾ ਆਊਗਾ ਹੁਣ?
ਜਿੱਥੇ ਇੱਥੇ ਜਿੱਥੇ ਗਿਆਨੀ ਟੱਪਿਆ ਸੀ ਹੁਣ ਉੱਥੇ ਹੀ ਟਪਾ।
ਚੱਲ ਲੋਰ ਦਾ ਹੋਰ ਹਿਸਾਬ ਆ।
ਪੈਂਟ ਖਿੱਚਦੀ ਹੈ ਪਿੱਛੇ ਨੂੰ, ਪੱਟ ਨਿਕਲ ਲੈਂਦੀ ਹੈ। ਨਾ ਪਹਿਲਾਂ ਮੂਹਰਲੀਆਂ ਦੋਨੇ ਲੱਤਾਂ ਚੱਕ ਲੈ ਟੱਪਣ ਵੇਲੇ। ਆਕੜ ਪਿੱਛੜ ਨਾ ਕਰੇ।
ਆਹ ਮੂਰਲੀਆਂ ਦੋਨੇ ਲੱਤਾਂ ਚੱਕ ਲਈ, ਦੋ ਹੀ ਆ ਲੱਤਾਂ।
ਓਏ ਆਕੜ ਪਿੱਛੜ ਨਾ ਕਰੇ, ਇਹ ਟੱਪਣੀ ਨਾ ਐ ਕਰੇ।
ਉਹ ਬੱਲੇ ਚਲੋ ਚੱਲ ਗਏ।
ਬਰਾਬਰ ਚੱਕ ਕੇ ਤਾਂ
ਉੱਚੀ ਕਰ ਮਾੜੀ ਜੀ, ਉੱਚੀ ਕਰ ਹੋਰ।
ਓਏ ਕੀਤੂ ਆਂਦਾ ਮੂਹਰਲੀਆਂ ਦੋਨੇ ਲੱਤਾਂ ਚੱਕ ਲਿਆ ਕਰ।
ਨਹੀਂ, ਅਕੜ ਪਿੱਛੜ ਨਾ ਕਰੇ, ਲੱਤ ਐ ਨਾ ਕਰੇ ਟੱਪਣ ਵੇਲੇ, ਐ ਜਾਵੇ।
ਚਲੋ ਚੱਲ ਗਏ ਓਏ। ਹੋਰ ਵੇਖ ਲਓ ਕੋਈ ਥਾਂ ਭਾਲ ਲਓ।
ਲਾ ਕੇ ਟਰਾਈ।
ਬੱਲੇ ਆ, ਉਹ ਕਿਹੜ ਰਹਿ ਗਈ।
ਬੋਲਾ ਵੱਜਦਾ ਸੀ ਵੀਡੀਓ ਤੋਂ, ਮੈਂ ਬਣਾ ਲਈ। ਬੋਲਾ ਟੱਪ ਕੇ ਆਉਣੀ ਆ ਬਾਈ, ਟੱਪ ਕੇ ਆਉਣੀ ਆ ਇੱਕ।
ਆਦਾ ਟੱਪਣੀ ਨਹੀਂ ਪਤਾ।
ਨਹੀਂ ਨਹੀਂ, ਟੱਪ ਕੇ ਆਉਣੀ।
ਗਾਇਸ, ਆ ਟਾਇਰ ਚਲਾ ਕੇ ਮਾਰ ਕੇ ਤਾਂ ਨੂੰ ਉੱਚਾ।
ਤਾਂ ਨੂੰ ਮਾਰੋ ਉੱਚਾ ਟਾਇਰ, ਉਹ ਟਾਇਰ ਮਾਰੋ ਸਾਰਿਆਂ ਨੂੰ ਉੱਚਾ, ਕਿਹੜਾ ਵੱਧ ਜਾਂਦਾ।
ਗਾਇਸ ਫੁੱਲੜ ਪੀਜੇ ਨੂੰ ਇਹ ਆਹੋ ਆ ਬਾਈ, ਇਹਦੇ ਨਾਲ ਟਾਇਰ ਤੇ ਕੁੱਟਣ ਚਾਹੀਦੀ ਤੇ
ਕਾਹਦਾ ਬਹਿਣ ਵਾਸਤੇ ਲਾਈ ਆ? ਆਹ ਬਹਿਣ ਵਾਸਤੇ ਲਾਈ ਆ।
ਅੱਛਾ, ਬਹਿਣ ਵਾਸਤੇ ਆ।
ਬਹਿ ਨਾ ਤੇ ਲਾਈ
ਉਹ ਵੀ ਅੱਖੀ ਢੂਈ ਨਾ ਤੜਾਈ ਭਰਾ।
ਆ।
ਉਹ ਨਹੀਂ, ਇਹ ਇੱਥੇ ਕੰਮ ਨਹੀਂ ਹੁੰਦਾ।
ਢੂਈ ਨਾ ਤੜਾ, ਉਹ ਲੰਮੀ ਪੈ
ਉਹ ਸਿਕਸ ਪੈਕ ਵਾਸਤੇ ਆ, ਇਹ ਸਿਕਸ ਪੈਕ ਵਾਸਤੇ ਆ।
ਉਹ ਕਰ।
ਉਹ ਆਹ
ਚੱਲ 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 ਨੰਬਰਦਾਰ ਨੰਬਰਦਾਰ।
ਪੈਰ ਤੇ ਤੁਰਨਾ ਬਾਈ, ਇਹਦੇ ਤੇ ਪੈਰ ਤੇ ਤੁਰਨਾ ਬਾਈ।
ਇਹਦਾ ਟੱਪ ਹੀ ਜਾ।
ਬੋਲਿਆ ਨਹੀਂ ਤੂੰ ਕੋਈ ਕਿਸੇ ਕੰਮ 'ਚ, ਕਿਸੇ ਕੰਮ 'ਚ ਸਿਰੇ ਗਿਆ ਤੂੰ? ਨਹੀਂ ਗਿਆ, ਤੂੰ ਨਹੀਂ ਗਿਆ ਕਿਸੇ ਕੰਮ 'ਚ ਸਿਰੇ ਨਹੀਂ ਗਿਆ।
ਬੋਲੋ ਨਾ ਲਾਈਟ ਡੰਡ ਲਾ ਕੇ।
ਅਗੇ ਬੋਲੋ ਨਾ।
ਇਹ ਹਾਈ ਅੱਜ ਗਿਆ।
ਅੱਚ ਕੇ ਗਿਆ, ਅੱਚ ਕੇ।
ਇਹ ਪਤਾ ਹੋ ਤਾਂ ਲਿਸ਼ਕਾ ਮਾਰਦੀ।
ਖੜ ਜਾ ਯਾਰ।
ਬੋਲਾ ਕਰਦਾ।
ਖੜ ਜਾ, ਮੈਨੂੰ ਸਪੋਰਟ ਲਾਉਣ ਦੇ, ਤਾਂ ਟੂਟੀ ਪਈ ਆ।
ਉਹ ਨਹੀਂ ਨਹੀਂ, ਇੱਥੋਂ ਲੈ ਚੁੱਪ ਮਾਰਦੀ, ਖੜ ਜਾ।
ਜੰਪ ਮਾਰੀ।
ਚਲੋ ਯਾਰ।
ਜੰਪ ਦਾ ਵੱਜਦੀ ਹੁੰਦੀ ਆ ਜੀ।
ਨਹੀਂ ਨਹੀਂ, ਜੰਪ ਨਹੀਂ ਹੁੰਦੀ, ਖੜ ਜਾ, ਉਂਗਲਾਂ ਨਹੀਂ।
ਨਹੀਂ ਨਹੀਂ, ਇੱਧਰ ਤਾਂ ਉੱਥੇ ਖੜਾ ਮੈਂ ਰਾਤ।
ਆ ਪਿੱਛੇ ਉੱਚੀ ਹੋ ਗਈ।
ਉਹ ਨਹੀਂ ਬੋਲੇ ਫੇਰ ਹੀ ਸਵਾਦ ਆਉਂਦਾ, ਰੱਸਾ ਹਿਲਦਾ ਹੀ ਹੁੰਦਾ।
ਸਹੀ ਆ। ਨਹੀਂ ਨਹੀਂ, ਯਾਰ ਵੈਲਡ ਪੱਟਿਆ
ਉਹ ਲਾਈਨ ਬਣਾ ਕੇ ਬਾਬੇ ਮੂਹਰੇ ਬੈਠਣਾ ਤਾਂ ਉਧਰੋਂ ਆਊ।
ਓਏ ਉਹ ਲੈਣ ਬਣਾਓ ਸਾਰੇ ਓਏ।
ਓਏ ਉਧਰੋਂ ਆਊ ਫੋਟੋ ਸਾਡੀ, ਧੁੱਪ ਉਧਰੋਂ ਪੈਂਦੀ ਆ।
ਆ ਗਿਆ, ਵੈਲਡ ਪੱਟਿਆ ਇੱਥੋਂ ਦਾ।
ਉਧਰੋਂ ਬਣਾ।
ਟੱਪ ਜੂਗਾ।
ਚਲੋ ਜਲਦੀ।
ਰੁਕੀ, ਨਹੀਂ ਬੈਲੈਂਸ ਫੇਰ ਹੀ ਬਣੂਗਾ, ਐ ਕਿਵੇਂ ਹੁੰਦਾ?
ਨਹੀਂ ਆਏਗਾ ਬਾਈ, ਫੇਰ ਆ, ਉਹ ਜਮਾ ਹੀ ਫੇਰ ਆ।
ਇੱਕ ਤਾਂ
ਅਗਲਾ ਬੰਦਾ, ਅਗਲਾ ਅਗਲਾ।
ਪੈਰ ਐਂ ਧਰ ਲੈਨੇ ਆ।
ਉਹ ਵੀਡੀਓ ਬਾਹਲੀ ਬਣ ਜੂ ਯਾਰ ਲੰਮੀ ਯਾਰ, ਚੱਲੋ।
ਇਹ ਸਹੀ ਐ, ਲੋਟ ਧਰਨ ਵਾਲੀ ਆ ਪੈਰ।
ਹਾਂ
ਇਧਰੋਂ
ਸ਼ਿਵਰਾਜ ਤਾਂ ਨਹੀਂ ਟੱਪਦਾ।
ਬਾਈ ਯਾਰ ਖੜ ਜਾਓ ਯਾਰ।
ਉਹ ਯਾਰ ਤੁਸੀਂ ਮੂਹਰੇ ਨਹੀਂ।
ਇਧਰੋਂ ਆ ਮੇਰਾ
ਆ ਕਿਸੇ ਕੰਮ 'ਚ ਗਿਆ ਸਿਰੇ ਇਹ।
ਜਾਊਗਾ।
ਨਾ ਨਾ, ਡਿੱਗ ਪਿਆ।
ਉੱਥੇ ਜਾ ਕੇ ਹਾਲ ਦਾ।
ਓਏ ਵੀਡੀਓ ਬਣਾਓ ਇੱਕ ਨਾ, ਮੈਂ ਵੀ ਟੱਪ ਕੇ ਦੇਖਣਾ।
ਬਾਬੀ ਚੈੱਕ ਕਰ।
ਆਹ ਟੱਪ ਗਿਆ ਬਈ ਨੰਬਰਦਾਰ। ਏ ਰਾਜਵੀਰ ਆ ਗਿਆ ਨਾ ਬਾਬਾ।
ਬੋਲੇ ਨਾ ਬੰਦੇ ਕਾਈ ਨਾ ਨਹੀਂ
ਏ ਰੱਬਾ, ਓਏ ਕਹਿੰਦਾ ਗਿੱਟਾ ਨਾ ਮੁੜ ਜੇ।
ਜਦੋਂ ਕੌਣ ਲੱਗ ਨਾ ਬੰਦਾ ਧਿਆਨ
ਸਹੀ ਗੱਲ ਹੈ, ਜਦੋਂ ਪੈਪ ਹਿਲਦੀ ਹੋਵੇ, ਜਿਵੇਂ ਆ ਮਗਰ ਚੱਲ ਪਿਆ, ਡਿੱਗੂਗਾ, ਸ਼ਰਤ ਵਾਲਾ ਸਿਰੇ ਨਹੀਂ ਇੱਥੇ ਡਿੱਗੂ।
ਰੱਖ ਆ।
ਚੱਲ ਬਾਈ,
ਚੱਲ ਬਾਬੂ, ਮੇਰੇ ਬੂਟ ਨਾ ਟੁੱਟੇ ਥੋੜੇ ਜਿਹਾ ਫਰਕ ਆ ਇਹ ਬੂਟਾਂ ਵਾਲੇ।
ਵੀਡੀਓ ਬਣਾਈ, ਵੀਡੀਓ ਬਣਾਈ, ਮੈਂ ਟੱਪ ਕੇ ਆਉਣਾ। ਰੈਡੀ, ਤੂੰ ਬਣਾ ਲੈ।
ਆ ਠੂਆ ਆ ਗਿਆ ਮੇਰੇ ਯਾਰ, ਆ ਠੂਆ ਆ ਗਿਆ ਮੇਰੇ ਯਾਰ।
ਇਹ ਨਹੀਂ ਟੱਪਿਆ, ਇਹ ਨਹੀਂ ਟੱਪਿਆ।
ਬਾਬੀ ਰਹਿ ਗਿਆ ਯਾਰ।
ਮੇਰੇ ਬੂਟ ਨਾ, ਬੂਟ ਗਲਤ ਆ ਗਏ, ਬੂਟ ਗਲਤ ਆ ਮੇਰੇ ਨਾ, ਬੂਟ ਤੋਂ ਹੋਇਆ ਬਾਈ
ਚੱਲ ਚੱਲ ਗਿਆ, ਨਹੀਂ ਟੱਪ ਥੋੜੇ ਜਿਹੇ ਮਗਰ ਨਾ ਕੋਈ ਜਾਇਓ ਕੀਰਾ।
ਜਿੰਨਾ ਤੇਜ਼ ਹੋਇਆ ਕਹਿੰਦੀ ਉਨੀ ਛੇਤੀ ਟੱਪ, ਹੌਲੀ ਤੇ ਜਾ ਕੇ ਡਿੱਗਿਆ।
ਹਾਂ,
ਮੇਰੇ ਬੂਟ ਗਲਤ
ਤੇ ਹੌਲੀ ਤੇ ਵੱਧ ਢਲਦਾ ਨਾ ਬੰਦਾ।
ਬੂਟ ਹੀ ਗਲਤ ਦੱਸੀ ਜਾਂਦਾ ਲੈ।
ਲੈ ਵੇ ਯਾਰ, ਕੋਈ ਛਾਲਾਂ ਮਾਰਨ ਲੱਗ ਗਏ।
ਚੱਲ ਬਾਬੀ, ਆ ਮੇਰਾ ਯਾਰ ਠੂਆ ਯਾਰ,
ਤੇਰਾ ਯਾਰ ਬੋਲਿਆ
ਫੇਰ ਬੂਟ ਲਾ ਲਏ ਨੇ।
ਭਾਈ, ਐਡੀ ਸਰਾਟ ਵਾਲਾ ਉਹਨਾਂ ਨੇ ਬੂਟ ਲਾਇਆ ਏ।
ਹੁਣ ਵੀ ਡਿੱਗੂਗਾ ਇਹ।
ਉਹ ਬੂਟ ਗਲਤ ਆ,
ਬੂਟ ਗਲਤ ਆ ਬਾਈ, ਬੂਟ ਗਲਤ ਆ।
ਉਹ ਤਲਕਣੇ ਕਹਿੰਦੀ ਥੱਲੋਂ ਪਕੜ ਨਹੀਂ ਪਾਉਂਦੇ ਆ। ਜਗਸੀਰ ਦੇ ਬੂਟ ਆ ਜਿਵੇਂ ਇਹ ਪੋਲੇ ਆ।
ਪਾਰਟੀ ਖੇਚ
ਜਾਂਦੇ ਯਾਰ।
ਆ ਇਹਦੇ ਬੂਟ ਸਹੀ ਆ,
ਆਈਨੇ ਸਹੀ ਆ ਜਮਾ।
ਓਏ ਗਿਆ ਆ ਵੀ ਸ਼੍ਰੇਣੀ ਦੇ ਕੰਮ ਜਾਣਾ।
ਇਹ ਆਵੇ ਇਹਦੇ ਬੂਟ ਸਹੀ ਹੈਗੇ, ਜਮਾਂ ਸਹੀ ਹੁੰਦਾ ਇਹ।
ਚੱਲ ਬੋਈ ਤੇਰੀ ਵਾਰੀ।
ਆਏ ਆਉਂਦਾ, ਐ ਨੱਚਦਾ ਐ ਘੋੜਾ ਏ। ਉਹ ਹਿੱਲਣੀ ਚਾਹੀਦੀ ਆ ਵਿਚਾਲਿਓ।
ਹੈਲਦੀ ਆ ਇੱਥੋਂ
ਆ ਡਿੱਗੂਗਾ।
ਰਾਜੀ ਸਹੀ।
ਗਾਇਸ, ਖੜ ਜਾ ਗਾਇਸ।
ਇਹਦੇ ਮਗਰ ਨਹੀਂ ਜਾਈਦਾ ਛੇਤੀ ਨਾ, ਮਗਰ ਨਹੀਂ ਜਾਈਦਾ, ਮਗਰਲਾ ਬੰਦਾ ਡਿੱਗ ਜਾਂਦਾ।
ਉਹ ਪੈਰ ਥੱਲੇ ਰੱਖੀ।
ਆ ਚੱਕ।
ਉਹ ਸਹੀ ਆ ਯਾਰ, ਗੋਡਾ ਯਾਰ, ਗੋਡਾ ਯਾਰ। ਓਏ ਮਗਰ ਦਾ ਫਰਕ ਪੈਂਦਾ ਬਾਈ, ਬੰਦਾ ਮਗਰ ਆਉਂਦਾ ਉਦੋਂ ਨਹੀਂ ਤੁਰੀ ਜਾਂਦਾ।
ਚਿੱਤੜ ਦਾ ਸੜਕਾ ਇੱਥੇ ਉਦੋਂ ਨਹੀਂ ਤੁਰੀਦਾ, ਕੱਲੇ ਨਾ ਤੁਰ। ਆ ਠੂਆ ਆ ਗਿਆ ਮੇਰਾ ਯਾਰ, ਡਿੱਗੂਗਾ ਤਾਂ। ਜਦੋਂ ਐ ਬੰਦਾ ਕਾ ਦੇ ਨਾ, ਉਦੋਂ ਡਿੱਗ ਪੈਂਦਾ, ਉਦੋਂ ਅੱਗੇ ਪੈ ਕਾ ਦੇ ਨਾ, ਉਦੋਂ ਡਿੱਗ ਪੈਂਦਾ, ਉਦੋਂ ਅੱਗੇ ਪੈ।
ਆ ਤੋੜੂਗਾ, ਆ ਤੋੜੂਗਾ।
ਕਾਹਨੂੰ ਅਗਲੇ ਦੀ ਖੇਡ ਚਾਚਾ ਤਾਂ ਚੰਗੀ ਨਹੀਂ ਸਾਨੂੰ ਤਾਂ ਜੇ ਆਪਾਂ
ਗੱਲ
ਆ ਵੇ,
ਸੌਖਾ ਤਾਂ ਹੈਗਾ ਯਾਰ, ਉਹ ਬੜਾ ਸੌਖਾ ਤਾਂ ਬੋਲੇ।
ਜੰਪ ਮਾਰ ਜੰਪ ਮਾਰਦੇ ਤਾਂ
ਆ ਵੇ, ਆਰਾਮਦਾਰੀ ਨਾਲ ਤੁਰਿਆ ਚੱਲੀ ਬਸ।
ਹੁਣ ਟੱਪੋ, ਵਾ ਹੁਣ ਟੱਪੋ ਪਰੇ ਕਰਕੇ, ਹੁਣ ਹਿੱਲੂਗੀ ਇਹ।
ਟੁੱਟ ਜੂ।
ਨਹੀਂ ਟੁੱਟ ਆਲਾ, ਡਿੱਗ ਗਿਆ। ਜਾ ਤੂੰ ਵੀ।
ਮੈਂ ਤੁਹਾਡੀ ਪਾਈ ਵੀ ਟੱਪ ਗਿਆ।
ਬੈਲੈਂਸ ਨਹੀਂ ਬਣਦਾ ਤੂੰ ਤੇ ਵਾਂਗੂ
ਇੱਥੇ ਜੇ ਆ ਜੋ ਟੱਪ ਗਿਆ ਬੈਲੈਂਸ ਬਣ ਗਿਆ ਫਿਰ ਸਹੀ ਆ। ਬੋਲੇ ਤਾਂ ਅੱਗੇ ਟੱਪੇ, ਹੁਣ ਕਿੱਥੇ ਟੱਪ ਜੂ ਬੋਲੇ।
ਜਾਉਂ ਆ ਆ ਆ ਆ ਥਾਂ ਗਾਲਦਾ ਯਾਰ, ਮੰਨਣੀ ਪਊ ਗੱਲ।
ਜਾਊਂ ਮੈਂ।
ਇੱਥੋਂ ਥੱਲੇ ਲੱਗ ਜਾਂਦੀ ਆ ਇਹ, ਐਂ ਥੋੜਾ ਹੀ ਹੁੰਦੀ ਆ।
ਇਹਦੇ ਉਂਗਲਾਂ ਲਾ ਗਿਆ। ਚੱਕ ਬੱਬੀ।
ਆਪਾਂ ਸਹੀ ਦੱਸਦੇ ਨਹੀਂ ਜਿਵੇਂ
ਉਹ ਐਵੇਂ ਕੱਲ ਨੂੰ ਟਾਇਰ ਭਾਲੀ ਜਾਣਾ, ਉਹ ਤਾਂ ਪਿਆ ਹੋਵੇ ਬੰਦ ਤੇ।
ਹੁੰਦਾ ਯਾਰ, ਕੰਮ ਹੁੰਦਾ ਇਹਦਾ।
ਤੇ ਫਿਰ ਲਾ ਲੈਣਗੇ ਉਹ ਚੋਬਰ ਬੰਦੇ ਆ ਪ੍ਰੈਕਟਿਸ ਵਾਲੇ, ਉਹਨਾਂ ਤੋਂ
ਨਹੀਂ
ਉਹ ਇਹਦਾ ਰੱਸਾ ਪਾ ਕੇ ਭੱਜਣ ਵਾਲਾ।
ਲਾਉਣਾ।
ਹਾਂ ਤੇ ਇਹ
ਨਹੀਂ
ਸਾਲੇ ਤੈਨੂੰ ਤੇਰੇ ਗਲ ਚ ਪਾਉਣਾ।
ਗਲ ਚ ਪਾਉਣੇ ਆ।
ਟਰਾਈ ਕਰਕੇ ਬੋਲੇ ਚੜ ਕੇ ਓਏ, ਬੂਟਾਂ ਨਾਲ ਚੜਿਆ ਜਾਊ ਬੋਲੇ, ਚੌੜ ਦੀ ਗੱਲ ਨਹੀਂ, ਉਦੋਂ ਹੱਥਾਂ ਨੂੰ ਦਮ ਆਇਆ।
ਬਾਈ ਮੈਂ ਤਾਂ ਚੌੜ ਕਰੀ ਹੋਈ।
ਰਾਜਵੀਰ ਇਹਦੇ ਚੜਨਾ ਤਾਂ ਯਾਰ ਪੱਕਾ ਯਾਰ, ਰਾਜਵੀਰ ਮੈਂ ਪੱਕਾ ਚੜੂੰਗਾ, ਤੂੰ ਚੜ੍ਹ ਦੇ ਇੱਕ ਵਾਰੀ।
ਇੱਥੋਂ ਦੀ ਨਹੀਂ ਚੜੀਦਾ ਯਾਰ। ਇੱਥੋਂ ਦੀ ਕਿਵੇਂ ਚੜਿਆ ਜਾਊ?
ਚੜਿਆ ਜਾਊਗਾ ਯਾਰ।
ਯਾਰ ਐਵੇਂ
ਉਹ ਵੀਡੀਓ ਬਣਾ, ਚੜਾਂਗੇ। ਲੈ ਫੜੀ ਓਏ, ਵੀਡੀਓ ਬਣਾਈ,
ਲਿਆ ਲਿਆ, ਮੈਂ ਬਣਾਉਣਾ। ਲਿਆ ਲਿਆ, ਮੈਂ ਬਣਾਉਣਾ ਵੀਡੀਓ।
ਚੜਾਂਗੇ ਯਾਰ।
ਗਿੱਟਾ ਨਹੀਂ ਕੰਮ ਕਰਦਾ, ਗੋਡਾ ਨਹੀਂ ਮੇਰੇ ਯਾਰ ਦਾ ਕਿੱਥੋਂ ਕਰ ਲੂ।
ਚੱਲ ਚੱਲ ਚੜ ਚੜ, ਚੜਿਆ ਜਾਊਗਾ। ਉਹ ਕੌਣ ਕਹਿੰਦਾ ਨਹੀਂ ਚੜੀਦਾ? ਚੜਿਆ ਜਾਊਗਾ।
ਨਹੀਂ ਚੜੀਦਾ ਯਾਰ।
ਕਿਹੜਾ ਕਹਿ ਨਹੀਂ ਚੜੀਦਾ, ਮਰੀ ਜਾਂਦੇ ਆ ਊਈਂ।
ਮੈਂ ਤੁਹਾਨੂੰ ਦੱਸਾਂ ਗੱਲ, ਕਿਤੇ ਆ ਪੱਥਰ ਦੇ ਉੱਤੇ ਨਾ ਹੁਣ ਪੱਟਿਆ ਜਾਵੇ।
ਚੱਲ ਤੂੰ ਕਹਾ ਚੱਡੀ ਤਾਂ ਫਟੇਗੀ।
ਉਰਲੀ ਪੈਪ ਉਹਦੀ ਆਉਣਾ ਹੈ।
ਕਿਆ ਕਹਿ ਰਹਾ ਥਾ?
ਉਰਲੀ ਪੈਪ ਉਹਦੀ ਆਉਣਾ ਹੁਣ।
ਨਹੀਂ ਯਾਰ, ਇੰਨਾ ਵੀ ਮੈਂ ਉਹ ਨਹੀਂ ਫਿੱਟ ਬਾਈ ਯਾਰ, ਉੱਚਾ ਹੀ ਬੜਾ ਤਾਂ ਯਾਰ।
ਇੱਥੇ ਲੌਂਕ ਕੇ ਵੇਖ 2 ਮਿੰਟ ਓਏ।
ਉਹ ਡੈਗ ਪੁੱਤ।
ਤੂੰ ਰਹਿ ਤੇ
ਆ ਜਾਓ ਯਾਰ, ਚੱਲ ਕੇ
ਰੱਸਾ ਫੜਾਵਾਂ ਤੈਨੂੰ?
ਰਸੇ ਤੇ ਆ ਜਾ।
ਹੁਣ ਤਾਂ ਮੈਂ ਰਸਤੇ ਤੇ ਆਉਂਗਾ।
ਡੈਗਣਾ ਪਈ, ਮੈਂ ਤੈਨੂੰ ਦੱਸਾਂ।
ਦੇਖ ਕੇ ਆਈ ਬਾਈ।
ਟਾਰਜ਼ਨ, ਟਾਰਜ਼ਨ ਬਣੂਗਾ।
ਟਾਰਜ਼ਨ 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 ਕਰੋ ਖਾ ਖੜੇ ਆ।
ਓਏ ਡਿੱਗੂ ਆ ਇਹ, ਤੈਨੂੰ ਮੈਂ ਗੱਲ ਦੱਸਤੀ।
ਨਹੀਂ ਨਹੀਂ, ਟਾਰਜ਼ਨ ਇਹ।
ਤੂੰ ਵੀਡੀਓ ਡਾਊਨ ਰੱਖੀ ਯਾਰ, ਕੋਈ ਐਵੇਂ ਹੀ ਚੜ੍ਹ ਗਏ ਕਿ ਨਹੀਂ ਡੱਗ ਡੁੱਗ ਪਈ।
ਟਾਰਜ਼ਨ
ਟਾਰਜ਼ਨ ਟਾਰਜ਼ਨ ਉਹਦੇ ਨੂੰ ਐ ਕਰਕੇ
ਵਾਲ ਕਾ ਤੋਂ ਕਾਲਾ ਕਹਿੰਦੀ ਫਿਰ ਹੈ।
ਰਾਵਣ ਦੇ
ਲੱਭੀ, ਐ ਕਰਕੇ ਆਊਗਾ ਉਹਦੇ ਨੂੰ।
ਰਾਵਣ ਦੇ ਕਹਿਣੇ ਕੋ ਗੁਲਾਬੋਂ ਵਾਂਗੂ ਡਿੱਗਣਾ ਪਈ। ਆ ਗਿਆ ਬਈ।
ਤਾਂ ਮੈਂ ਤਾਂ ਉਹਦੇ ਨੂੰ ਐ ਕਰਕੇ ਆਊਗਾ ਵੇਲਾਂ ਹੀ ਫੜਦਾ ਫੜਦਾ ਗਾਂ ਦੀ ਗਾਂ।
ਓਏ ਹਾਂ, ਓਏ ਐ ਆਉਣਾ ਸੀ ਓਏ।
ਹਾਂ ਜਾ ਦੂਰੀ ਹਰੀ।
ਲਾ ਦੇ। ਮੈਂ ਕਿਹਾ ਵੇਲਾਂ ਹੀ ਫੜਦਾ ਫੜਦਾ ਆਏਗਾ ਉਹਦੇ ਨੂੰ।
ਚੱਲ
ਹੋਰ ਬੋਲੀ ਜਾਂਦੇ ਆ। ਓਏ ਮੋਰ ਤੇ ਵੀ ਇੱਕ
ਚਲੋ ਮੋਰ ਪਾ ਲੋ ਮੋਰ। ਦਇਆ ਕੁਛ ਗੜਬੜ ਹੈ।
ਐ ਕਮਾਲ ਆਏ।